ਮੌਕੇ ਲਈ ਪ੍ਰਭੂ ਤੂੰ ਸਾਡੇ ਜੀਵਨ ਚ ਦਿੱਤਾ ਮੇਰੇ ਪਿਤਾ ਜੀ, ਮੇਰੇ ਸਵਰਗੀ ਬਾਪ, ਤੇਰੀ ਦਾਸੀ ਜੋ ਵਚਨ ਕਰੇ ਪ੍ਰਭੂ। ਪ੍ਰਭੂ ਜੀ, ਤੇਰੀ ਦਾਸੀ ਨਹੀਂ ਬਲਕਿ ਤੇਰਾ ਆਤਮਾ ਜੋ ਤੇਰੀ ਦਾਸੀ ਤੋਂ ਬੁਲਾਵੇ ਮੇਰੇ ਖੁਦਾਵੰਦ ਖੁਦਾ, ਉਹ ਵਚਨ ਪ੍ਰਭੂ ਜੀ ਕਰਨ ਮੇਰੇ ਸਾਮਰਥ ਭਰੇ ਪਿਤਾ। ਤੁਸੀਂ ਆਪ ਆਪਣੀ ਦਾਸੀ ਦੇ ਵਿੱਚ ਵਿਰਾਜਮਾਨ ਹੋਵੋ ਖੁਦਾਵੰਦ ਖੁਦਾ। ਅਤੇ ਪਿਤਾ ਜੀ, ਤੇਰਾ ਆਤਮਾ ਖੁਦਾਵੰਦਾ ਇਹਨਾਂ ਦੇ ਜੀਵਨ 'ਚ ਪ੍ਰਭੂ ਇਹਨਾਂ ਦੀ ਜ਼ੁਬਾਨ ਤੇ ਕਾਰਜ ਕਰੇ ਮੇਰੇ ਪਿਤਾ ਜੀ। ਤੁਸੀਂ ਵਿਰਾਜਮਾਨ ਹੋਵੋ ਇਹਨਾਂ ਦੇ ਦਿਲੋਂ ਦਿਮਾਗ ਤੇ ਮੇਰੇ ਖੁਦਾਵੰਦ ਖੁਦਾ, ਜੋ ਵਚਨ ਪ੍ਰਭੂ ਇਹ ਬੋਲਣ ਪ੍ਰਭੂ ਤੇਰੀ ਹਜ਼ੂਰੀ ਚੋਂ ਆਵੇ ਮੇਰੇ ਖੁਦਾਵੰਦ, ਅਤੇ ਇਹਨਾਂ ਵਚਨਾਂ ਦੁਆਰਾ ਪਿਤਾ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ ਮੇਰੇ ਪਿਤਾ।
ਆਮੀਨ।
ਪ੍ਰਭੂ ਇਹ ਵਚਨ ਹਰ ਇੱਕ ਦੀ ਜ਼ਿੰਦਗੀ 'ਚ ਵੱਡੀ ਰੀਤੀ ਨਾਲ ਕੰਮ ਕਰੇ ਪਿਤਾ।
Yes, hallelujah.
ਤੇ ਮੇਰੇ ਸਾਮਰਥ ਭਰੇ ਖੁਦਾ, ਜਿਸ ਮਕਸਦ ਲਈ ਪ੍ਰਭੂ ਤੂੰ ਸਾਨੂੰ ਇਸ ਧਰਤੀ ਤੇ ਭੇਜਿਆ ਕਿ ਰੂਹਾਂ ਬਚਾਓ ਮੇਰੇ ਖੁਦਾਵੰਦ ਖੁਦਾ, ਉਹ ਇਹ ਵਚਨ ਪਿਤਾ, ਇਹ ਵਚਨ ਉਹਨਾਂ ਦੀ ਜ਼ਿੰਦਗੀ 'ਚ ਕਾਰਜ ਕਰੇ ਤੇ ਬਹੁਤ ਸਾਰੀਆਂ ਰੂਹਾਂ ਬਚਣ। ਹਾਲੇਲੂਇਆ।
ਹਾਲੇਲੂਇਆ।
ਹਰ ਇੱਕ ਦੀ ਲਾਈਫ 'ਚ ਖੁਦਾਵੰਦਾ ਵੱਡੀ ਰੀਤੀ ਨਾਲ ਕੰਮ ਕਰਨੇ ਪਾਏ, ਕੋਈ ਸੌ ਗੁਣਾ ਹਜ਼ਾਰ ਗੁਣਾ ਫਲਾਂ ਨੂੰ ਲੈ ਕੇ ਆਵੇ। ਹਾਲੇਲੂਇਆ। ਅਤੇ ਇਹ ਫਲ ਪ੍ਰਭੂ ਇਹਨਾਂ ਵਚਨਾਂ ਦਾ ਫਲ ਪਿਤਾ ਉਹਨਾਂ ਦੀ ਜ਼ਿੰਦਗੀ 'ਚ ਬਣਿਆ ਰਵੇ।
Hallelujah.
ਹਾਲੇਲੂਇਆ।
ਹਾਲੇਲੂਇਆ।
ਮੇਰੇ ਪਿਤਾ ਬਰਕਤ ਦੇਣਾ, ਮਦਦ ਦੇਣਾ, ਸਹਾਇਤਾ ਦੇਣਾ ਮੇਰੇ ਪਿਤਾ।
ਹਾਲੇਲੂਇਆ।
ਜੋ ਵੀ ਵਚਨ ਹੋਵੇ ਤੇਰੀ ਮਰਜ਼ੀ ਮੁਤਾਬਿਕ ਹੋਏ ਖੁਦਾਵੰਦਾ, ਤੇਰੀ ਆਸ਼ੀਸ਼, ਤੇਰੀ ਬਰਕਤ, ਤੇਰੀ ਵੱਡੀ ਸਾਮਰਥ, ਤੇਰੇ ਮਹਾ ਅਭਿਸ਼ੇਕ ਦੀ ਮਹਾ ਸਾਮਰਥ ਪਿਤਾ ਪ੍ਰਭੂ ਜੀ ਵੱਡੀ ਰੀਤੀ ਨਾਲ ਇਹਨਾਂ ਵਚਨਾਂ ਦੇ ਦੁਆਰਾ ਸੁਣਨ ਵਾਲੇ ਸਰੋਤਿਆਂ ਦੀ ਜ਼ਿੰਦਗੀ 'ਚ ਕਾਰਜ ਕਰੇ।
Hallelujah.
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਪੀੜ੍ਹੀ ਦਰ ਪੀੜ੍ਹੀ ਇਹ ਵਚਨ ਉਹਨਾਂ ਦੀ ਜ਼ਿੰਦਗੀ 'ਚ ਵੱਧਦਾ ਜਾਵੇ ਅਤੇ ਕੰਮ ਕਰਦਾ ਜਾਵੇ ਅਤੇ ਉਹ ਪ੍ਰਭੂ ਜੀ ਦੁੱਖਾਂ, ਬਿਮਾਰੀਆਂ, ਤਕਲੀਫਾਂ ਤੋਂ ਸ਼ਿਫਾ ਪਾਉਣ ਇਹਨਾਂ ਵਚਨਾਂ ਦੇ ਦੁਆਰਾ। ਉਹਨਾਂ ਦੇ ਜਿਹੜੇ ਕੰਮ ਬਣਨ ਵਾਲੇ ਪਿਤਾ ਇਹਨਾਂ ਵਚਨਾਂ ਦੀ ਆਸ਼ੀਸ਼ ਦੇ ਨਾਲ ਬਣਨ। ਹਾਲੇਲੂਇਆ।
Hallelujah.
ਪ੍ਰਭੂ ਜੀ ਜਿਹੜੇ ਵੀ ਕੰਮ ਉਹਨਾਂ ਦੇ ਰੁਕੇ ਟੁਕੇ ਖੁਦਾਵੰਦਾ, ਜੋ ਪ੍ਰੋਬਲਮਸ ਉਹਨਾਂ ਦੀ ਲਾਈਫ 'ਚ ਆ ਮੇਰੇ ਖੁਦਾ, ਇਹਨਾਂ ਵਚਨਾਂ ਦੁਆਰਾ ਪ੍ਰੋਬਲਮ ਸੋਲਵ ਹੋਣੇ ਪਾਏ।
ਹਾਲੇਲੂਇਆ।
ਪ੍ਰਭੂ ਜੀ ਮੈਂ ਵਿਸ਼ਵਾਸ ਕਰਦੀ ਖੁਦਾਵੰਦਾ, ਜੋ ਪ੍ਰਾਰਥਨਾ ਆਪਾਂ ਕੀਤੀ ਪ੍ਰਭੂ ਤੇਰੀ ਹਜ਼ੂਰੀ ਚੋਂ ਮਨਜ਼ੂਰ ਹੋਈ, ਤੂੰ ਸਾਡੀ ਪ੍ਰਾਰਥਨਾ ਨੂੰ ਸੁਣ ਲਿਆ, ਕਬੂਲ ਕੀਤਾ, ਤੇਰੇ ਸਾਮਰਥੀ ਪਵਿੱਤਰ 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 ਨਾਮ ਚ ਮੰਗਦੇ ਹਾਂ।
Hallelujah.
ਆਮੇਨ, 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 ਆਮੇਨ।
ਆਮੀਨ, ਆਮੀਨ, ਆਮੀਨ।
Hallelujah, hallelujah, Hallelujah.
hallelujah, hallelujah. ਹਾਂਜੀ, ਧੰਨਵਾਦ ਮੇਰੇ ਪਿਤਾ, ਸ਼ੁਕਰ ਹੈ ਮੇਰੇ ਪਿਤਾ, ਸ਼ੁਕਰ ਹੈ ਮੇਰੇ ਬਾਪ, ਸਵਰਗੀ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ।
ਖੁਦਾਵੰਦ ਤੇਰਾ ਧੰਨਵਾਦ ਬਾਪ ਜੀ, ਤੁਹਾਡਾ ਸਵਰਗੀ ਪਿਤਾ। Thank you Jesus. Oh hallelujah.
ਮੇਰੇ ਜੀਵਨ ਦਾਤਾ, ਮੇਰੇ ਮੁਕਤੀ ਦਾਤਾ, ਮੈਂ ਸਵਾਗਤ ਕਰਦੀ ਹਾਂ ਮੇਰੇ ਪਿਤਾ, ਅਸੀਂ ਸਾਰੇ ਰਲ ਕੇ ਸਵਾਗਤ ਕਰਦੇ ਹਾਂ ਮੇਰੇ ਪਿਤਾ।
Yes hallelujah. ਆਪਕਾ ਸਵਾਗਤ ਪਿਤਾ, ਆਪਕਾ ਸਵਾਗਤ ਹੈ ਪਿਤਾ।
ਇਸ ਵੇਲੇ ਮੇਰੇ ਪਿਤਾ ਦਿਲ ਤੇ ਦਿਮਾਗ ਉੱਤੇ ਤੁਸੀਂ ਛਾ ਜਾਓ।
ਆਮੇਨ,
ਹੇ ਮੇਰੇ ਪਿਤਾ, ਇਹ ਸਰੀਰ ਨਾ ਬੋਲੇ, ਤੁਸੀਂ ਬੋਲੋ, ਕਿਉਂਕਿ ਇਹਦੇ ਵਿੱਚ ਸਾਹ ਤੇਰੇ ਚੱਲਦੇ ਆ ਤੇ ਸਰੀਰ ਤੇਰਾ ਆ।
ਆਮੇਨ, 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 ਆਮੇਨ,
ਕਿਉਂਕਿ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਆਮੇਨ। Oh hallelujah.
ਮੇਰਾ ਕੁਛ ਨਹੀਂ ਆ ਮੇਰੇ ਪਿਤਾ।
Yes hallelujah.
ਆਪ ਪਵਿੱਤਰ ਆਤਮਾ, ਆਪ ਪਵਿੱਤਰ ਆਤਮਾ, ਤੇਰੇ ਬਚਨ ਦੇ ਵਿੱਚ ਲਿਖਿਆ ਮੇਰੇ ਯਿਸੂ ਰਾਜਾ ਕਿ ਮੈਂ ਨਿਮਰ ਹਿਰਦਿਆਂ ਤੇ ਰਹਿਣਾ ਆ ਤੇ ਮੈਂ ਉਹਨਾਂ ਦੇ ਉੱਤੇ ਰਾਜ ਕਰਦਾ ਹੈ ਜਿਹੜੇ ਮੈਨੂੰ ਪਿਆਰ ਕਰਦੇ ਆ, ਤੇ ਮੈਂ ਉਸ ਉਸ ਹਿਰਦਿਆਂ ਨੂੰ ਪ੍ਰਫੁੱਲਤ ਕਰਦਾ ਹਾਂ, ਉਹਨਾਂ ਘਰਾਣਿਆਂ ਨੂੰ ਪ੍ਰਫੁੱਲਤ ਕਰਦਾ ਹਾਂ, ਉਹਨਾਂ ਦਾਸਾਂ ਦਾਸੀਆਂ ਨੂੰ ਪ੍ਰਫੁੱਲਤ ਕਰਦਾ ਹਾਂ।
Amen. Hallelujah. Yes, amen. Amen. Amen.
ਉਹ ਮੇਰੇ ਧੀਆਂ ਤੇ ਪੁੱਤਰ ਆ, ਪਿਆਰੇ ਧੀਆਂ ਪੁੱਤਰ ਆ ਉਹ ਜਿਹੜੇ ਮੇਰੇ ਸੁਭਾਅ ਤੇ ਚੱਲਦੇ ਆ।
Hallelujah. Hallelujah.
ਮੇਰੇ ਪਿਤਾ, ਜੋ ਤੇਰੇ ਇਸ ਬਚਨਾਂ ਦੇ ਵਿੱਚ ਡੂੰਘਾਈ ਦੇ ਨਾ ਸੱਚਾਈ ਲਿਖੀ ਆ ਮੇਰੇ ਪਿਤਾ, ਆਪਣੇ ਸਰੀਰ ਦੇ ਵਿੱਚ ਇਸ ਜ਼ਬਾਨ ਦੇ ਉੱਤੇ, ਦਿਲ ਦਿਮਾਗ ਦੇ ਉੱਤੇ ਖੋਲੋ, ਉਹ ਸੱਚਾਈ ਬਾਹਰ ਆਵੇ ਤੇ ਸਰੋਤਿਆਂ ਦੇ ਸਿਰ ਤੋਂ ਲਾ ਕੇ ਪੈਰਾਂ ਤੱਕ ਖੂਨ ਦੇ ਜ਼ਰਰੇ ਜ਼ਰਰੇ ਵਿੱਚ ਅਸਰ ਕਰੇ ਮੇਰੇ ਪਿਤਾ, ਤੇ ਸੁਣਨ ਵਾਲਿਆਂ ਦੇ ਸਰੋਤਿਆਂ ਦੇ ਸਾਰੇ ਦੁੱਖ ਤੇ ਕਸ਼ਟ ਇਸ ਇਸ ਬਚਨ ਨੂੰ ਸੁਣ ਕੇ ਮਿਟ ਜਾਣ ਮੇਰੇ ਪਿਤਾ।
Hallelujah. Yes, amen. Yes, hallelujah. Amen. Amen.
ਪਿਤਾ, ਤੇਰਾ ਸੁਭਾਅ ਸਾਰਿਆਂ ਦੇ ਵਿੱਚ ਉਤਰ ਆਵੇ ਮੇਰੇ ਪਿਤਾ।
Yes, hallelujah.
ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਪਵਿੱਤਰ ਯਿਸੂ ਨਾਸਰੀ ਦੇ ਨਾਮ 'ਚ ਮੰਗਦੇ ਇਸ ਬਚਨ ਦੁਆਰਾ ਔਰ ਪਾ ਲੈਂਦੇ ਆਮੀਨ।
Amen. Amen. Amen.
ਹਾਂਜੀ, ਜਦੋਂ ਡੂੰਘਾਈ ਦੇ ਬਚਨ ਆਉਣੇ ਨਹੀਂ ਸੁਣੇ, ਉੱਥੇ ਜੈਕਾਰੇ ਲਾਉਣੇ ਜ਼ਬਰਦਸਤ। ਓਕੇ, ਹਾਂ, ਯਾਦ ਰੱਖਣਾ ਪੂਰਾ।
ਜੀ ਪਾਸਟਰ ਜੀ। ਜੀ ਪਾਸਟਰ ਜੀ।
ਹਾਲੇਲੂਇਆ।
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 ਹੁਣ ਆਪਾਂ ਮਲਾਕੀ ਮਲਾਕੀ ਦਾ ਚੈਪਟਰ ਪਹਿਲਾ ਤੇ ਆਇਤ ਆਪਾਂ ਛੇ ਤੋਂ ਸ਼ੁਰੂ ਕਰਾਂਗੇ। ਹਾਂਜੀ, ਬੋਲੋ।
ਆਓ ਅਸੀਂ ਮਲਾਕੀ ਦੀ ਕਿਤਾਬ ਆਇਤ ਇੱਕ ਦੀ ਛੇ ਤੋਂ ਐਵੇਂ ਸ਼ੁਰੂ ਹੁੰਦਾ ਹੈ।
ਚੈਪਟਰ ਪਹਿਲਾ
ਹਾਂਜੀ, ਚੈਪਟਰ ਪਹਿਲਾ,
ਤੇ ਆਇਤ ਛੇ।
ਆਇਤ ਛੇ। ਪੁੱਤਰ ਆਪਣੇ ਪਿਤਾ ਦਾ ਅਤੇ ਦਾਸ ਆਪਣੇ ਸੁਆਮੀ ਦਾ ਆਦਰ ਕਰਦਾ ਹੈ।
ਹਾਲੇਲੂਇਆ।
Hallelujah.
ਜਿਹੜਾ ਪੁੱਤਰ ਆ, ਹਾਂਜੀ,
A, s- a son honors his uh ਨਹੀਂ, ਮੈਂ ਵਰਸ ਪੜ੍ਹੂੰਗੀ ਨਾ।
ਮੈਂ ਮੈਨੂੰ ਬੋਲਣ ਦਿਓ ਫਿਰ। ਹਾਲੇਲੂਇਆ। ਉਦੋਂ ਪੜ੍ਹਦੇ ਨਹੀਂ ਜਦੋਂ ਤੁਸੀਂ ਬੋਲਣਾ ਹੈ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਆਪਣੇ ਤੇ ਇਹ ਜਿਹੜਾ ਬਚਨ ਆ, ਮਲਾਕੀ ਚੈਪਟਰ ਇੱਕ ਤੇ ਆਇਤ ਆਪਾਂ ਛੇ ਨੂੰ ਪੜ੍ਹਨ ਜਾ ਰਹੇ ਹਾਂ, ਪਰ ਪਹਿਲਾਂ ਹੀ ਪਰਮੇਸ਼ਰ ਇਸ ਬਚਨ ਦੇ ਵਿੱਚ ਕਹਿੰਦੇ ਆ, ਮਲਾਕੀ ਦੇ ਰਾਹੀਂ ਅਜ਼ਰੇਲ ਲਈ ਯਹੋਵਾ ਦੀ ਬਾਣੀ ਦਾ ਅਗੰਮ ਵਾਕ। ਯਹੋਵਾ ਆਖਦਾ ਹੈ ਕਿ ਇਹ ਜਿਹੜਾ ਮਲਾਕੀ ਦੇ ਰਾਹੀਂ ਪਰਮੇਸ਼ਰ ਨੇ ਅਜ਼ਰੇਲ ਲਈ ਯਹੋਵਾ ਦੀ ਬਾਣੀ ਦਾ ਅਗੰਮ ਵਾਕ ਕੀਤਾ ਆ ਮਲਾਕੀ ਦੇ ਮੂੰਹ ਵਿੱਚ ਦੀ, ਮਲਾਕੀ ਦੇ ਹਿਰਦੇ ਉੱਤੇ ਬੈਠ ਕੇ। ਤੇ ਇਸ ਵੇਲੇ ਆਪਾਂ ਜਿਹੜਾ ਜਨ ਵੀ ਪਿਆਰ ਨਾਲ ਇਹਨੂੰ ਪੜ੍ਹਨ ਵਾਲਾ ਜਾਂ ਸੁਣਨ ਵਾਲਾ ਆ, ਜਦੋਂ ਉਹ ਕਰਦਾ ਆ ਤੇ ਫਿਰ ਜਿੰਨਾ ਉਹ ਕਰਦਾ ਆ ਪਰਮੇਸ਼ਰ ਉਹ ਤੋਂ ਕਰਵਾਉਂਦਾ ਆ, ਤੇ ਉਹਦੇ ਵਿੱਚ ਹੀ ਵੜ ਕੇ ਉਹੀ ਕਰਦਾ ਆ। ਜਿਵੇਂ Malachi ਦੇ ਅੰਦਰ ਕੀਤਾ, ਇਸੇ ਤਰ੍ਹਾਂ ਹੀ ਹੁਣ ਅਫਸਰੋਤਿਓ, ਵਕਤਿਓ, ਸਭ ਦੇ ਆਪਣੇ ਅੰਦਰ ਵੀ ਇਹ ਪਰਮੇਸ਼ਰ ਬਚਨ ਆਪ ਕਰਤਾ, ਆਪ ਕਰ ਰਿਹਾ, ਵਿੱਚ ਕਰਤਾ ਪੁਰਖ ਖਲੋਆ,
Hallelujah. Yes, hallelujah. Amen.
Yes.
ਤੇ ਵਾਲ ਨਾ ਵਿੰਗਾ ਹੋਇਆ, ਆਪਣੇ ਆਪ ਹੀ ਸੱਚੇ ਤੇ ਸੁੱਚੇ ਅੰਦਰੋਂ ਬਚਨ ਉਹ ਪ੍ਰਗਟ ਕਰਦਾ ਜਾਊਗਾ।
Yes, amen.
ਅਸੀਂ ਇਹ ਮੰਗ ਉਹਦੇ ਕੋਲੋਂ ਮੰਗਦੇ ਹਾਂ। ਤੇ ਪਰਮੇਸ਼ਰ ਛੇ ਆਇਤ ਦੇ ਵਿੱਚ ਕਹਿੰਦੇ ਆ, ਪੁੱਤਰ ਆਪਣੇ ਪਿਤਾ ਦਾ ਅਤੇ ਦਾਸ ਆਪਣੇ ਸੁਆਮੀ ਦਾ ਆਦਰ ਕਰਦਾ ਹੈ।
Yes, amen. Yes, hallelujah.
Yes, hallelujah.
ਹਾਂਜੀ,
As it is written in Malachi chapter one verse six, a son honors his father and a servant his master.
Hallelujah.
Hallelujah.
ਹਾਂਜੀ,
ਜੇ ਮੈਂ ਪਿਤਾ ਹਾਂ ਤਾਂ ਮੇਰਾ ਆਦਰ ਕਿੱਥੇ?
ਜੇ ਮੈਂ ਪਿਤਾ ਹਾਂ ਤੇ ਮੇਰਾ ਆਦਰ ਕਿੱਥੇ?
If then,
ਸ ਸ ਸ ਜੇ ਮੈਂ ਪਿਤਾ ਹਾਂ ਤੇ ਮੇਰਾ ਆਦਰ ਕਿੱਥੇ ਆ? ਬੱਚੇ ਆਦਰ ਕਰਦੇ ਨਹੀਂ ਔਰ ਪੇ ਦੀ ਜਾਇਦਾਦ ਹੜੱਪਣ ਨੂੰ ਕਹਿੰਦੇ ਵੀ ਸਾਡੇ ਨਾਂ ਛੇਤੀ ਲਵਾ ਦੇ। ਤੇ ਬੱਚਿਆਂ ਨੂੰ ਇਹ ਕਦਰ ਨਹੀਂ ਕਿ ਸਾਡਾ ਪੇ ਸਾਡੇ ਕੋਲੋਂ ਸਾਨੂੰ ਜੀਵਨ ਦਾਤਾ ਸਾਡਾ ਪੇ ਆ, ਤੇ ਉਸ ਪਿਤਾ ਨੂੰ ਸਾਡਾ ਫਰਜ਼ ਬਣਦਾ ਅਸੀਂ ਉਹਦਾ ਆਦਰ ਕਰੀਏ। ਤੇ ਪਰਮੇਸ਼ਰ ਕਹਿੰਦਾ ਜੇ ਮੈਂ ਪਿਤਾ ਆ ਤੇ ਮੇਰਾ ਆਦਰ ਕਿੱਥੇ? ਮੇਰਾ ਆਦਰ ਕਿੱਥੇ ਆ ਤੁਹਾਡੇ ਅੰਦਰ? ਹਾਲੇਲੂਇਆ। ਹਾਂਜੀ
as it is written in Malachi chapter one verse six, that if then I am a father, where is my honor?
ਜੀ,
In the living life, as the children don't respect, they don't honor their father, because although uh, they love their uh, all, uh, they love their property only, but they don't honor his father.
Hallelujah.
Hallelujah.
ਮੈਂ ਸੁਆਮੀ ਹਾਂ ਤਾਂ ਮੇਰਾ ਭੈ ਕਿੱਥੇ?
ਜੇ ਮੈਂ ਤੁਹਾਡਾ ਸੁਆਮੀ ਆ, ਕਿਉਂਕਿ ਪਰਮੇਸ਼ਰ ਦੇ ਰਿਸ਼ਤੇ ਸਾਡੇ ਵਾਸਤੇ ਸਾਰੇ ਹੁੰਦੇ ਆ, ਪਤੀ ਵੀ, ਪਿਤਾ ਵੀ, ਭਰਾ ਵੀ, ਸੁਆਮੀ ਵੀ, ਸਾਰੇ ਰਿਸ਼ਤੇ ਸਾਡੇ ਪਰਮੇਸ਼ਰ ਦੇ ਸਾਡੇ ਨਾਲ ਸਾਡੇ ਨਾਲ ਸਾਰੇ ਰਿਸ਼ਤੇ, ਹਰ ਤਰ੍ਹਾਂ ਦੇ ਰਿਸ਼ਤੇ ਪਰਮੇਸ਼ਰ ਦੇ ਸਾਡੇ ਨਾਲ ਹੁੰਦੇ ਆ। ਤੇ ਹੁਣ ਪਰਮੇਸ਼ਰ ਕਹਿੰਦਾ ਮਲਾਕੀ ਦੇ ਰਾਹੀਂ ਵੀ ਜੇ ਮੈਂ ਤੁਹਾਡਾ ਸੁਆਮੀ ਤੁਸੀਂ ਮੈਨੂੰ ਕਹਿੰਦੇ ਆ ਤੇ ਮੇਰਾ ਭੈ ਕਿੱਥੇ ਤੁਸੀਂ ਮੰਨਦੇ ਆ? ਜੇ ਤੁਸੀਂ ਕਿਸੇ ਨੂੰ ਸੁਆਮੀ ਮਤਲਬ ਕਿ ਭੈ, ਕਿਸੇ ਦੀ ਸੇਵਾ ਕਰਦੇ ਆ, ਕਿਸੇ ਸੰਤ ਦੀ, ਕਿਸੇ ਰੱਬ ਦੇ ਦਾਸ ਦੀ ਤੁਸੀਂ ਸੇਵਾ ਕਰਦੇ ਆ, ਤੁਸੀਂ ਗੁਣਾਂ ਨੂੰ ਪ੍ਰਾਪਤ ਕਰਨਾ ਹੈ ਤਾਂ ਸੇਵਾ ਕਰਨੀ ਪੈਣੀ ਆ, ਤੇ ਨਹੀਂ ਤਾਂ ਗੁਣ ਪ੍ਰਾਪਤ ਕਦੀ ਨਹੀਂ ਹੋਣੇ। ਜਿਹੜੇ ਉਦਾਂ ਹੀ ਝੂਠੀਆਂ ਝੋਲੀਆਂ ਭਰਨੀਆਂ, ਕਹਿੰਦੇ ਵੀ ਚਲੋ ਕੜਾਹ ਪ੍ਰਸ਼ਾਦ ਖਾ ਆਵਾਂਗੇ, ਉੱਥੇ ਬੜੇ ਪਕਵਾਨ ਬਣੇ ਜਾਵਾਂਗੇ, ਸੰਤਾਂ ਦੇ ਡੇਰੇ ਖਾ ਆਵਾਂਗੇ ਤੇ ਮੌਜ ਦੇ ਨਾਲ ਢਿੱਡ ਤੇ ਹੱਥ ਫੇਰਾਂਗੇ ਤੇ ਘਰ ਨੂੰ ਆ ਜਾਵਾਂਗੇ, ਤੇ ਸੋਚਾਂਗੇ ਕਿ ਮਾੜਾ ਮੋਟਾ ਕਿਤੇ ਝਾੜੂ ਦੇ ਆਂਦਾ ਜਾਂ ਦੇਖ ਲੋਕ ਦਿਖਾਵਾ ਕਰੇ ਆਂਦਾ, ਤੇ ਉਹ ਪਰਮੇਸ਼ਰ ਦਾ ਸੁਆਮੀ ਦਾ ਆਦਰ ਨਹੀਂ ਹੈਗਾ।
ਪਰਮੇਸ਼ਰ ਦਾ, ਸਵਾਮੀ ਦਾ ਜਿਹੜਾ ਆਦਰ ਹੁੰਦਾ ਨਾ, ਜਦੋਂ ਤੁਸੀਂ ਗਲਤ ਚੱਲਦੇ ਆ ਤੇ ਉਹ ਫਿਰ ਝਿੜਕਦਾ ਵੀ ਬਹੁਤ ਬੁਰੇ ਤਰ੍ਹਾਂ ਆ, ਉਹ ਡਾਂਟਦਾ ਆ ਬਹੁਤ ਜ਼ਿਆਦਾ। ਇਸੇ ਤਰ੍ਹਾਂ ਜਿੱਦਾਂ ਅਸੀਂ ਸਕੂਲ 'ਚ ਪੜ੍ਹਨ ਜਾਂਦੇ ਆ ਤੇ ਸਕੂਲ ਵਿੱਚ ਜਦੋਂ ਅਸੀਂ ਗਲਤ ਕੰਮ ਕਰਦੇ ਆ ਤੇ ਟੀਚਰ ਜਿਹੜੇ ਆ ਉਹ ਕਿੰਨਾ ਫਿਰ ਸਾਨੂੰ ਛਿੱਟੀਆਂ ਨਾਲ ਵੀ ਕੁੱਟਦੇ ਆ ਤੇ ਧੁੱਪੇ ਖੜਾ ਕਰ ਦਿੰਦੇ ਆ, ਕੰਨ ਫੜਾ ਦਿੰਦੇ ਆ, ਹੱਥ ਖੜੇ ਕਰਾ ਦਿੰਦੇ ਆ, ਸਜ਼ਾ ਦਿੰਦੇ ਆ ਟੀਚਰ ਸਾਡੇ। ਤੇ ਸਵਾਮੀ ਜਿਹੜਾ ਆ ਸਾਡਾ, ਜਿਹੜਾ ਸਾਡਾ ਸਵਾਮੀ ਆ, ਪਰਮੇਸ਼ਰ ਆ, ਤੇ ਜੇ ਜਿਹੜਾ ਦੁਨਿਆਵੀ ਸੰਤ ਸਾਧੂ ਆ, ਅਸੀਂ ਉਹਦੇ ਅੰਡਰ ਜੀ ਕੇ ਜੇ ਸਿੱਖਿਆ ਲੈਣੀ ਆ ਤੇ ਸਾਨੂੰ ਉਹਦਾ ਡਰ ਤੇ ਭੈ ਇੰਨਾ ਚਾਹੀਦਾ ਜਿਵੇਂ ਰੱਬ ਦਾ ਡਰ ਹੁੰਦਾ ਹੈ। ਇੰਨਾ ਡਰ ਤੇ ਇੰਨਾ ਭੈ ਹੀ ਨਹੀਂ ਕਿ ਜੇ ਕੰਮ ਕਰਦੇ ਆ ਕਿਸੇ ਮਾਲਕ ਦੇ ਥੱਲੇ, ਮਾਲਕ ਹੈ ਨਹੀਂਗਾ, ਹੁਣ ਆਪਣੀਆਂ ਗੱਪਾਂ ਮਾਰੋ, ਹੁਣ ਉਰਲੀਆਂ ਪਰਲੀਆਂ ਗੱਲਾਂ ਕਰ ਲਓ, ਜਦੋਂ ਮਾਲਕ ਆਊਗਾ ਫੇਰ ਫਟਾਫਟ ਆਪਣਾ ਹੱਥ ਚਲਾਉਣਾ ਸ਼ੁਰੂ ਕਰੋ। ਇਹ ਸਾਰੀਆਂ ਪਰਮੇਸ਼ਰ ਕਹਿੰਦਾ ਤੇਰੀਆਂ ਚਲਾਕੀਆਂ ਆ ਮੇਰੇ ਨਾਲ, ਤੂੰ ਮੇਰੇ ਨਾਲ ਇਸੇ ਤਰ੍ਹਾਂ ਹੀ ਕਰਦਾ ਆ ਕਿ ਮੈਨੂੰ ਤਾਂ ਤੂੰ ਜਾਣਦਾ ਹੀ ਨਹੀਂ ਕਿ ਮੈਂ ਹੈ ਕਿ ਨਹੀਂ ਹੈ। ਤੇ ਭੈ ਮੇਰਾ ਕਿੱਥੇ ਆ ਤੁਹਾਡੇ ਅੰਦਰ, ਦੱਸੋ ਮੈਨੂੰ ਕਿੱਥੇ ਆ ਭੈ? ਜੇ ਮੈਂ ਸਵਾਮੀ ਆ ਤੇ ਮੇਰਾ ਭੈ ਕਿੱਥੇ? ਹਾਂਜੀ,
And if I am a master, where is my fear?
Hallelujah।
Hallelujah.
ਥੋੜ੍ਹਾ ਜਿਹਾ ਹੋਰ ਬੋਲ ਆਪਣੇ ਕੋਲੋਂ,
Okay. And if ਤੁਸੀਂ ਜ਼ਿਆਦਾ ਬੋਲ ਦਿੰਦੇ ਨਾ, ਫਿਰ ਉਹ ਮੈਨੂੰ ਭੁੱਲ ਜਾਂਦਾ ਵਾ, ਜਾਂ ਤੇ ਇੱਕ ਲਾਈਨ ਬੋਲਿਆ।
ਕਿੰਨਾ ਕੁ ਸੋਹਣਾ ਬੋਲਿਆ। ਹਾਂ, ਪਰ ਥੋੜਾ ਥੋੜਾ ਤਕੜੇ ਹੋ, ਗਿਆਨ ਲਵੋ। ਇਦਾਂ ਹੀ, ਇਦਾਂ ਨਹੀਂ ਵੀ ਪਿੱਛੇ ਰੱਟੂ ਤੋਤੇ ਆਂਗੀ ਮੇਰੇ ਲਈ ਬੋਲਣਾ ਆ।
Yes.
ਨਹੀਂ, ਆਪਣਾ ਉਹ ਸੁਭਾਅ ਨਹੀਂ ਹੈਗਾ, ਆਪਾਂ ਰੱਟੂ ਤੋਤੇ ਨਹੀਂ ਬਣਨਾ।
Okay.
ਭਾਵੇਂ ਗੱਲ ਅੱਗੋਂ ਪਿੱਛੇ ਬੋਲ ਦਿਓ, ਪਰ ਆਪਣਾ ਥੋੜਾ ਪ੍ਰਚਾਰ ਕਰੋ।
Okay, okay.
ਹਾਂ,
Uh, and if I am a master, where is my fear? <clears throat> As it is written here, that if, as Jesus said, if I'm a master, where, where is my fear? As we are also working under any uh, any of our master, and when um, if if we if we are not obedient with our master, that means that we are not obedient with our God. Because, for example, if I'm working there and uh, I'm not taking care of my master, when he go from it from there, then then we start quarreling with each other, then we start gossiping with each other. But when he come, then I start working. This means that I'm not I, I, I don't have fear of my master. So in the same way, the God said that if I am the master, where is my fear? It means that we also should have fear of God because we consider the God our master.
Hallelujah।
Hallelujah.
ਹਾਂਜੀ,
ਸੈਨਾ ਦਾ ਯਹੋਵਾ ਤੁਹਾਨੂੰ ਆਖਦਾ ਹੈ, ਮੇਰੇ ਨਾਮ ਦੀ ਨਿਰਾਦਰੀ ਕਰਨ ਵਾਲਿਓ ਜਾਜਕੋ, ਪਰ ਤੁਸੀਂ ਆਖਦੇ ਹੋ, ਅਸੀਂ ਕਿਹੜੀ ਗੱਲ ਵਿੱਚ ਤੇਰੇ ਨਾਮ ਦੀ ਨਿਰਾਦਰੀ ਕੀਤੀ?
ਸੈਨਾ ਦਾ ਯਹੋਵਾ, ਸੈਨਾ ਦਾ ਯਹੋਵਾ ਤੁਹਾਨੂੰ ਆਖਦਾ ਹੈ, ਮੇਰਾ ਨਾਮ, ਮੇਰੇ ਨਾਮ ਦੀ ਨਰਾਦੀ ਨਰਾਦਰੀ ਕਰਨ ਵਾਲਿਓ ਜਾਚਕੋ, ਕਿਉਂਕਿ ਪਰਮੇਸ਼ਰ ਨੂੰ ਪਤਾ ਆ ਭਈ ਜਾਚਕਾਂ ਨੇ ਮੇਰੇ ਨਾਮ ਦੀ ਨਰਾਦਰੀ ਬਹੁਤ ਕਰਨੀ ਆ।
Because God knows that the priest is doing wrong with me.
ਇਸ ਕਰਕੇ ਪਰਮੇਸ਼ਰ ਨੇ ਇਹ ਬਚਨ ਲਿਖ ਦਿੱਤੇ ਕਿ
That's why God writes these words.
ਕਿ ਤੁਸੀਂ ਮੇਰੇ ਨਾਮ ਦੀ ਜਾਚਕੋ। ਦੂਜਿਆਂ ਨੂੰ ਨਹੀਂ ਕਿਹਾ, ਕਲੀਸਿਆ ਨੂੰ ਨਹੀਂ ਕਿਹਾ,
He don't say to all the people, they just say to the priest.
Normal ਬੰਦਿਆਂ ਨੂੰ ਨਹੀਂ ਕਿਹਾ।
They're not talking to the normal person.
ਜਾਚਕ ਜਿਹੜੇ ਹੁੰਦੇ ਆ, ਉਹ ਖੇਤ ਦੀ ਵਾੜ ਹੁੰਦੇ ਆ।
The priests are the harvest of the field.
ਉਹ ਬਾਹਰੋਂ ਕਿਸੇ ਵੀ ਪਸ਼ੂ ਨੂੰ ਵਾੜ ਜਿਹੜੀ ਆ, ਵਾ ਖੇਤ ਨੂੰ ਉਜਾੜਨ ਤੋਂ ਵਾੜ ਰੋਕਦੀ ਆ।
They are always uh, protect the field from all the animals, so, so that they can they can't destroy it.
ਪਰ ਪਰ ਜੇ ਖੇਤ ਹੀ ਵਾੜ ਨੂੰ ਖਾਣ ਲੱਗ ਜਵੇ
If the field eat the uh, the prey,
ਤੇ ਕਿਹੜਾ ਉਹਨੂੰ ਬਚਾ ਸਕਦਾ ਆ?
then who will protect them?
ਜਦੋਂ ਖੇਤ ਵਾੜ ਨੂੰ ਖਾਵੇ ਦਾਤਾ ਜੀ, ਫਿਰ ਕਿਹੜਾ ਆਣ ਬਚਾਵੇ ਦਾਤਾ ਜੀ?
And if the uh, field eats the person, then who will come to protect them? God.
ਜਦੋਂ ਖੇਤ ਵਾੜ ਨੂੰ ਖਾਵੇ ਦਾਤਾ ਜੀ, ਫਿਰ ਕਿਹੜਾ ਆਣ ਬਚਾਵੇ ਦਾਤਾ ਜੀ?
If the field come, uh, if if the field eat the priest, then who will come to protect uh, Lord?
ਫਿਰ ਜਿਹੜੇ ਚਰਚ ਮੰਦਰਾਂ ਨੂੰ ਜਾਂਦੇ ਨੇ, ਝੂਠੇ ਹੀ ਬਸਤਰ ਪਾਉਂਦੇ ਨੇ, ਕੋਈ ਦਾਸ ਨਾ ਤੇਰਾ ਕਹਾਵੇ ਦਾਤਾ ਜੀ, ਫਿਰ ਖੇਤ ਵਾੜ ਨੂੰ ਖਾਵੇ ਦਾਤਾ ਜੀ।
Uh, and then who all are going to the church or any of the temple and they themselves eat it, then who will come to protect their field, O Lord?
ਉਹ ਜਾਚਕ ਨਹੀਂ ਗੇ, ਉਹ ਪਹਿਰਾਵੇ ਦੇ ਕੱਪੜੇ ਪਾ ਕੇ ਜਾਚਕਾਂ ਵਾਲੇ ਪਖੰਡ ਕਰਦੇ ਆ ਤੇ ਪਖੰਡ ਕਰਦੇ ਆ ਤੇ ਜਾਚਕ ਪੁਣੇ ਦੀ ਚੌਧਰ ਕਰਦੇ ਆ ਤੇ ਲੋਕਾਂ ਨੂੰ ਲੁੱਟ-ਲੁੱਟ ਕੇ ਖਾਂਦੇ ਆ ਤੇ ਆਪਣੇ ਆਪ ਨੂੰ ਜਾਚਕ ਕਹਾਉਂਦੇ ਆ।
They are not the priest. They are not the real priest. Priest. They just uh, come to eat the good or the will of the people, normal persons.
ਉਹ ਪਰਮੇਸ਼ਰ ਦੇ ਜਾਚਕ ਜਿਹੜੇ ਹੁੰਦੇ, ਉਹ ਪਰਮੇਸ਼ਰ ਦੇ ਚੇਲੇ ਹੁੰਦੇ ਆ।
The priests are the disciples of the God.
ਜਿਸ ਤਰ੍ਹਾਂ ਲੂ- ਲੂਕਾ ਨੌਂ ਦੇ ਵਿੱਚ ਪਰਮੇਸ਼ਰ ਨੇ ਬਾਰਾਂ ਚੇਲਿਆਂ ਨੂੰ ਤਿਆਰ ਕੀਤਾ,
For example, as it is, uh, uh, as in Luke nine, God uh, made their disciples, twelve, twelve disciples,
ਤੇ ਉਹਨਾਂ ਨੂੰ ਆਖਿਆ ਕਿ ਮੈਂ ਤੁਹਾਨੂੰ ਉਹ ਸ਼ਕਤੀ ਪ੍ਰਦਾਨ ਕਰਦਾ ਹਾਂ,
and he said to them, I'll give you that power.
ਤੁਸੀਂ ਘਰ ਘਰ ਜਾਓ,
You go home to home, door to door, and make disciples,
ਜਾਓ ਚੇਲੇ ਬਣਾਓ, ਜਾਓ ਭੂਤਾਂ ਨੂੰ ਕੱਢੋ,
and uh, remove the uh, and deliver the evil spirits,
ਜਾਓ ਬਿਮਾਰੀਆਂ ਨੂੰ ਚੰਗੇ ਕਰੋ, ਬਿਮਾਰਾਂ ਨੂੰ,
and um, uh, and re- and remove the sufferings from the people,
and ਬਿਮਾਰਾਂ ਨੂੰ ਚੰਗੇ ਕਰਕੇ
and make them heal,
ਤੇ ਪਰਮੇਸ਼ਰ ਦੇ ਰਾਜ ਦਾ ਪ੍ਰਚਾਰ ਕਰੋ।
and preach the word of the God.
ਪਰ ਨਾਲ ਇਹ ਵੀ ਕਿਹਾ,
But also say with that,
ਆਪਣੇ ਨਾਲ ਨਾ ਰੋਟੀ, ਨਾ ਲਾਠੀ, ਨਾ ਝੋਲਾ, ਨਾ ਰੁਪਈਆ, ਨਾ ਦੋ ਕੁੜਤੇ ਸਾਥ ਨਾ ਚੱਕਿਓ।
uh, no need to take anything with you.
ਨਾ ਰੋਟੀ, ਨਾ ਲਾਠੀ, ਨਾ ਝੋਲਾ, ਨਾ ਰੁਪਈਆ, ਨਾ ਦੋ ਕੁੜਤੇ।
No need to take the food, the money, the clothes, and anything else.
ਜਦੋਂ ਪਰਮੇਸ਼ਰ ਨੇ ਗੱਲ ਕਹੀ, ਨਾਲੇ ਕਿਹਾ ਨਾ ਸੋਨਾ, ਨਾ ਚਾਂਦੀ, ਨਾ ਤਾਂਬਾ ਆਪਣੇ ਉਹ ਆਪਣੇ ਕਮਰ ਆਪਣੇ ਕਮਰ ਕੱਸੇ ਨਾਲ ਨਾ ਬੰਨਿਓ।
When he said this, he said no need to take the gold and the silver. He said no need to tie the gold, the silver, and the copper with your waist.
Hallelujah.